ਮੱਛਾ ਰੰਘੜ ਜਦੋਂ ਉਸ ਸਮੇਂ ਦੀ ਹਕੂਮਤ ਦੀ ਸਹਿ ਦੇ ਉੱਪਰ ਪੂਰਾ ਤਣਿਆ ਹੋਇਆ ਆ ਕੇ ਦਰਬਾਰ ਸਾਹਿਬ ਦੇ ਵਿੱਚ ਬੈਠ ਗਿਆ। ਬੈਠਿਆ ਜੀ, ਤੰਬਾਕੂ ਨੋਸ਼ੀ ਵੀ ਕੀਤੀ, ਤੰਬਾਕੂ ਦਾ ਸੇਵਨ ਕੀਤਾ, ਹੁੱਕਾ ਰੱਖਿਆ ਤੇ ਲੜਕੀਆਂ ਲਿਆ ਕੇ ਕਿਰਾਏ ਤੇ ਬਾਹਰੋਂ ਨਚਾਈਆਂ ਗਈਆਂ। ਮਜਬੂਰ ਸੀ ਜਾਂ ਗੁਲਾਮ ਲੜਕੀਆਂ ਨਾਚੀਆਂ ਲਿਆਂਦੀਆਂ ਗਈਆਂ, ਨਾਚ ਕੀਤੇ ਗਏ। ਬੜੇ ਹੀ ਭੱਦੇ ਤਰੀਕੇ ਦੇ ਕੱਪੜੇ ਪਾਏ ਹੋਏ ਉਹਨਾਂ ਦੇ, ਘਟੀਆ ਕਿਸਮ ਦੇ ਕੱਪੜੇ ਪਾਏ ਨਾਚੀਆਂ ਨੇ ਨਾਚ ਕੀਤਾ ਜੀ। ਉੱਥੇ ਹਰਮੰਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਉਹਨਾਂ ਨੇ ਬੜਾ ਜਲੂਸ ਕੱਢਿਆ। ਕੀ ਹੋਇਆ ਉੱਥੇ ਨਾਲ ਜੇ ਆਪਣਾ ਕੰਪੇਅਰ ਕਰੀਏ, ਆਪਾਂ ਸਿੱਖ ਕੌਮ 'ਚ ਪੈਦਾ ਹੋ ਕੇ ਸਿੱਖ ਕੌਮ ਦੇ ਉਹਨੇ ਖਿਲਾਫ ਕਦਮ ਚੁੱਕੇ, ਇਸੇ ਲਈ ਸਾਡੇ ਵਾਲਿਆਂ ਨੇ ਉਹਦਾ ਸਰੀਰ ਵੱਢ ਦਿੱਤਾ। ਅੱਜ ਜੇ ਦੇਖੀਏ ਅਸੀਂ ਨੇ ਸਾਡੇ ਜਿਹੜੇ ਗੁਰਸਿੱਖ ਸਿਰ ਵੱਢ ਕੇ ਲਗਾਏ ਸੀ, ਅਸੀਂ ਉਹਨਾਂ ਦੇ ਪਿੱਛੇ ਆ ਕਿ ਅਸੀਂ ਮੱਸੇ ਰੰਘੜ ਦੇ ਪਿੱਛੇ ਆ? ਦੇਖੋ ਆਪਣੇ ਵਿਵਾਹਾਂ ਸ਼ਾਦੀਆਂ 'ਚ ਡੀਜੇ ਵੱਜਦੇ ਨੇ। ਆਓ ਤੁਹਾਨੂੰ ਆਪਣੇ ਲੋਕਾਂ ਨੂੰ ਕੰਪੇਅਰ ਕਰਕੇ ਦਿਖਾਈਏ, ਮੱਸੇ ਰੰਘੜ ਦੇ ਨਾਲੋਂ ਵੀ ਇਹ ਮੂਹਰੇ ਨੇ ਕਾ ਪਿੱਛੇ ਨੇ ਜੀ। ਡੀਜੇ ਵੱਜਦੇ ਨੇ, ਮੱਸੇ ਰੰਘੜ ਦੀ ਨਾ ਤਾਂ ਮਾਸੀ ਦੀ ਕੁੜੀ ਨੱਚਦੀ ਸੀ ਉੱਥੇ ਜਿੱਥੇ ਨਾਚੀਆਂ ਲਿਆਂਦੀਆਂ ਸੀ ਉਹਨੇ, ਨਾ ਮਾਮੇ ਦੀ ਕੁੜੀ ਸੀ, ਨਾ ਭੂਆ ਦੀ ਸੀ, ਨਾ ਹੀ ਆਪਣੀ ਭੈਣ ਸੀ ਸਕੀ ਉਹਦੀ। ਉਹਨਾਂ ਨੇ ਲਿਆਤੀਆਂ ਸੀ ਕਿਰਾਏ ਤੇ ਜਾਂ ਮਜਬੂਰ ਲੜਕੀਆਂ ਕੋਈ ਗੁਲਾਮ ਬਣਾ ਕੇ ਨਾਚੀਆਂ ਨਚਾਈਆਂ ਗਈਆਂ। ਸਾਡੇ ਵਾਲੇ ਕੀ ਕਰਦੇ ਨੇ? ਆਹ ਦੇਖੋ ਡੀਜੇ ਵੱਜਦੇ ਨੇ, ਤੁਸੀਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਹੋ ਨਾ ਨਿੱਤ ਰੋਜ਼, ਕੋਈ ਆਪਦੀ ਭੂਆ ਦੀ ਕੁੜੀ ਨੂੰ ਬਾਂਹ ਫੜ ਕੇ ਨਚਾਈ ਜਾਂਦਾ, ਕੋਈ ਮਾਮੇ ਦੀ ਕੁੜੀ ਨੂੰ ਨਚਾਈ ਜਾਂਦਾ, ਕੋਈ ਆਪਣੀ ਭੈਣ ਦੇ ਨਾਲ ਹੀ ਗੰਦੇ ਗੀਤ ਤੇ ਨੱਚੀ ਜਾਂਦਾ। ਅਜੇ ਮੱਛਾ ਰੰਘੜ ਤਾਂ ਪਹਿਲੇ ਡੰਡੇ ਤੇ ਸੀ, ਸਾਡੇ ਵਾਲਿਆਂ ਨੇ ਦੂਜੇ ਡੰਡੇ ਤੇ ਜਦੋਂ ਪੈਰ ਧਰਨ ਲੱਗਿਆ ਉਹਦੀ ਗਲ ਵੱਢ ਦਿੱਤਾ, ਉਹਦਾ ਕੱਦੂ ਵਾਂਗੂ ਵੱਢ ਦਿੱਤਾ। ਆਹ ਜਿਹੜੇ ਸਾਡੇ ਮੱਛੇ ਰੰਘੜ ਫਿਰਦੇ ਨੇ, ਇਹਨਾਂ ਨੂੰ ਕਿੱਦੇ ਹਟਾਵਾਂਗੇ? ਮਾਮੇ ਦੀਆਂ, ਭੂਆ ਦੀਆਂ, ਫੁੱਫੀ ਦੀਆਂ ਆਪਣੇ ਲੜਾਈਆਂ ਵੀ ਹੁੰਦੀਆਂ ਨੇ ਬਹੁਤ ਪਿੰਡਾਂ 'ਚ, ਵੀ ਤੂੰ ਸਾਡੇ ਬਾਰ ਮੂਹਰ ਦੀ ਟਰੈਕਟਰ ਤੇ ਡੈਕ ਲਾ ਕੇ ਲੰਘਦਾ, ਗੱਡੀ ਤੇ ਲਾ ਕੇ ਲੰਘਦਾ। ਨਾ ਇਹ ਡੈਕ ਤਾਂ ਉਹੀ ਆ ਫਿਰ ਵੀ ਜਿਹੜਾ ਤੁਹਾਡੇ ਘਰੇ ਡੀਜੇ ਵੱਜਦਾ, ਸਾਰਾ ਟੱਬਰ ਨੱਚੀ ਜਾਂਦੇ ਉਹਨੇ ਜਿੱਥੇ ਗੰਦੇ ਗੀਤਾਂ ਤੇ। ਕੀਰਤਨ ਹੋਣ ਲੱਗ ਜੇ ਤੁਸੀਂ ਇੱਕ ਸਕਿੰਟ ਨਹੀਂ ਖੜ੍ਹ ਸਕਦੇ, ਕਥਾ ਹੋਣ ਲੱਗ ਜੇ, ਗੁਰਬਾਣੀ ਪੜ੍ਹਨ ਲੱਗ ਜੇ, ਇੱਕ ਸੈਕਿੰਡ ਨਹੀਂ ਖੜ੍ਹ ਸਕਦੇ।
ਉਸੇ ਟਾਈਮ ਠੋਲੂ ਦੋ ਦਾ ਹੋਊਗਾ, ਇੱਕ ਦਾ ਹੋਊਗਾ ਜਾਂ ਪੰਜ ਦਾ ਹੋਊਗਾ, ਜਰਕ ਦੇਣ ਗੋਲਕ ਦੇ ਉੱਪਰ ਸੁੱਟ ਕੇ ਐਂ ਜਿਵੇਂ ਕੋਈ ਰੋੜਾ ਮਾਰ ਕੇ ਜਾਂਦਾ ਹੁੰਦਾ, ਸੁੱਟ ਕੇ ਨਾਲ ਦੀ ਨਾਲ ਪਿੱਛੇ ਭੱਜ ਜਾਂਦੇ ਨੇ। ਅਸੀਂ ਤਾਂ ਮੱਛੇ ਰੰਗੜ ਤੋਂ ਬਹੁਤ ਜ਼ਿਆਦਾ ਡੰਡੇ ਚੜ੍ਹੇ ਹੋਏ ਲੋਕ ਹਾਂ। ਅਸੀਂ ਨੇ ਕਿਹੜਾ ਫਿਰ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦੇ ਪਿੱਛੇ ਲੱਗ ਕੇ ਅੰਮ੍ਰਿਤ ਛਕ ਲਿਆ, ਸਿੰਘ ਸਜ ਗਏ, ਗੁਰੂ ਵਾਲੇ ਬਣ ਗਏ। ਅਸੀਂ ਨੇ ਕਿਹੜਾ ਮੱਛੇ ਰੰਗੜਾਂ ਨੂੰ ਜਿਹੜਾ ਮੁੜ ਕੇ ਨੱਥ ਪਾਈ ਆ, ਮੱਛੇ ਰੰਗੜ ਤਾਂ ਸਾਡੇ ਘਰਾਂ 'ਚ ਜੰਮਣ ਲੱਗੇ। ਸੱਚ ਕੌੜਾ ਹੁੰਦਾ, ਇਹ ਹਰੇਕ ਦੇ ਹਾਜ਼ਮੇ ਨਹੀਂ ਆਉਂਦਾ। ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕਿਸ ਪਾਸੇ ਜਾ ਰਹੇ ਹਾਂ, ਇਹ ਪਾਸਾ ਜਿਹੜਾ ਨਾ ਦੇਖੋ, ਹਕੂਮਤਾਂ ਵੀ ਉਹੀਆਂ ਜਿਹੀਆਂ ਹੋ ਗਈਆਂ। ਜੇ ਕੋਈ ਸੂਰਮਿਆਂ ਵਾਲਾ ਗੀਤ ਗਾਉਂਦਾ, ਤੂੰ ਹਥਿਆਰਾਂ ਨੂੰ ਪ੍ਰਮੋਟ ਕਰਦਾ, ਉਹ ਤੇ ਹਥਿਆਰਾਂ ਨੂੰ ਪ੍ਰਮੋਟ ਕਰਦਾ ਜਿਹੜਾ ਆਹ ਸੋਸ਼ਲ ਮੀਡੀਆ ਤੇ ਪੂਰੇ ਕੱਪੜੇ ਵੀ ਨਹੀਂ ਪਾਏ ਹੋਏ ਤੇ ਛੋਟੇ ਛੋਟੇ ਬੱਚੇ ਦੇਖ ਰਹੇ ਨੇ, ਪਰੋਸਿਆ ਕੀ ਜਾ ਰਿਹਾ। ਜੇ ਉਹਨਾਂ ਨੂੰ ਕੋਈ ਮਾਰ ਦਿੰਦਾ ਹੈ, ਉਹਨਾਂ ਦਾ ਇੱਕ ਅੱਧੇ ਦਾ ਮੱਛੇ ਰੰਗੜ ਵਾਂਗੂ ਸੋਧਾ ਲੱਗ ਜਾਂਦਾ, ਤਾਂ ਸਰਕਾਰਾਂ ਵੀ ਸੋਧਾ ਲਾਉਣ ਵਾਲੇ ਦੇ ਖਿਲਾਫ ਖੜਦੀਆਂ ਨੇ। ਇਹ ਹਕੂਮਤਾਂ ਦਾ ਤਾਂ ਧੁਰੋਂ ਹੀ ਰਿਹਾ, ਪਰ ਸਾਨੂੰ ਸਾਡੀ ਸੋਚ ਦੇ ਵਿੱਚ ਚੇਂਜ ਲਿਆਉਣਾ ਪਊਗਾ, ਚੇਂਜ ਲਿਆਉਣਾ ਪਊਗਾ। ਸਾਡੇ ਬਾਬੇ ਵੀ ਅਜਿਹੇ ਹੋ ਗਏ। ਇੱਕ ਬਾਬਾ ਕਹੀ ਜਾਵੇ ਕਿ ਇਹ ਮਿਸ ਵਿਸ਼ਵ ਚੁਣੀ ਗਈ ਹੈ, ਉਹਦੇ ਕੱਪੜਾ ਨਹੀਂ, ਲੀੜਾ ਨਹੀਂ ਪੂਰਾ। ਉਹ ਬਾਬਾ ਕਹਿੰਦਾ ਆਪਦੇ ਗੁਣ ਨਾਲ ਚੁਣੀ। ਹਾਂ, ਇਹਦੇ 'ਚ ਗੁਣ ਆ ਜਿਹੜਾ ਵੀ ਕੱਪੜੇ ਨਾ ਪਾਉਣ ਦਾ ਗੁਣ ਹੈ ਇਹ 'ਚ। ਬਾਬਾ ਸਟੇਜ ਤੇ ਕਹੀ ਜਾਂਦਾ ਕੱਪੜੇ ਨਾ ਪਾਉਣ ਦਾ ਗੁਣ ਹੈ ਇਹਦੇ ਵਿੱਚ, ਬਾਬਾ ਕਹੀ ਜਾਂਦਾ ਸਟੇਜ ਦੇ ਉੱਪਰ। ਕਿੰਨੀਆਂ ਸਾਡੇ ਸਰਕਾਰੀ ਬਾਬਿਆਂ ਦੇ ਵਿੱਚ, ਪ੍ਰਚਾਰਕਾਂ ਦੇ ਵਿੱਚ ਵੀ ਕਿੰਨਾ ਜ਼ਿਆਦਾ ਗੰਦ ਪਰੋਸ ਰਹੇ ਨੇ ਆਪਣੇ ਆਪ। ਕਿਉਂ ਨਹੀਂ ਕਹਿੰਦੇ ਭਾਈ ਤੂੰ ਗੁਰੂ ਨਾਨਕ ਦੀ ਪੁੱਤਰੀ ਹੈ, ਗੁਰੂ ਨਾਨਕ ਸਾਹਿਬ ਦੀ ਪੁੱਤਰੀ ਹੈ, ਪੂਰੇ ਕੱਪੜੇ ਪਾਇਆ ਕਰ, ਗੁਰਬਾਣੀ ਪੜ੍ਹਿਆ ਕਰ, ਨਿਤਨੇਮ ਦੇ ਨਾਲ ਜੁੜ, ਤੇਰਾ ਜਿਹੜਾ ਦਿਮਾਗ ਆ, ਦਿਮਾਗੀ ਸੰਤੁਲਨ ਸੈੱਟ ਹੋਵੇ, ਤੂੰ ਆਪਣੇ ਮਾਂ ਪਿਓ ਦੀ ਵੀ ਕਦਰ ਕਰੇ, ਆਪਣੇ ਭੈਣ ਭਰਾਵਾਂ ਦੇ ਰਿਸ਼ਤਿਆਂ ਨੂੰ ਵੀ ਜਾਣ ਸਕੇ, ਆਪਣੇ ਸੱਸ ਸਹੁਰਿਆਂ ਦੇ ਰਿਸ਼ਤਿਆਂ ਨੂੰ ਵੀ ਜਾਣ ਸਕੇ। ਇਹ ਗੱਲ ਤੇ ਕਹਿਣੀ ਹੋਈ ਨਹੀਂ। ਵੱਡੇ ਜਿਹੜੇ ਪ੍ਰਚਾਰਕ ਹੋਏ ਫਿਰਦੇ ਨੇ ਨਾ, ਆਹ ਹੁਣ ਸਰਕਾਰੀ ਸਰਕਾਰੀ ਪ੍ਰਚਾਰਕ ਨੇ ਜਿਹੜੇ, ਤੁਸੀਂ ਐਂ ਦੇਖੋ, ਕਿਤੇ ਚੜ੍ਹਦੇ ਤੋਂ ਲਹਿੰਦੇ ਤੱਕ ਸੁਣਿਆ ਸੀ ਵੀ ਸਾਡੇ ਜਿਹੜੇ ਪ੍ਰਚਾਰਕ ਸੀ, ਗੁਰਸਿੱਖ ਪ੍ਰਚਾਰਕ ਸਨ, ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਹੋਏ ਨੇ ਗੁਰੂ ਘਰ ਦੇ, ਪਹਿਲੇ ਹੈੱਡ ਗ੍ਰੰਥੀ, ਵਜ਼ੀਰ ਹੋਏ ਨੇ, ਛੇ ਗੁਰੂਆਂ ਦੇ ਨਾਲ ਵੀ ਰਹੇ ਨੇ ਪ੍ਰਤੱਖ ਸਰੀਰਕ ਰੂਪ ਦੇ ਵਿੱਚ ਜਦੋਂ ਗੁਰੂ ਸੀ ਇੱਥੇ। ਸੋ ਕਈ ਗੁਰੂਆਂ ਨੂੰ ਉਹਨਾਂ ਨੇ ਮੋਢਿਆਂ ਤੇ ਚੁੱਕ ਚੁੱਕ ਵੀ ਖੜਿਆਇਆ ਹੈ।
ਹੁਣ ਉਹਨਾਂ ਨਾਲ ਤੇ ਮੁਗਲਾਂ ਦੀ ਸਿਕਿਉਰਿਟੀ ਹੈ ਨਹੀਂ ਸੀ। ਮੁਗਲਾਂ ਵੱਲੋਂ ਉਹਨਾਂ ਨੇ ਤਾਂ ਗਨਮੈਨ ਲੈਤੇ ਨਹੀਂ ਭਾਈ, ਨਾ ਹੀ ਗੁਰੂ ਸਾਹਿਬ ਨਾਲ ਨਾਲ ਸੀ ਮੁਗਲਾਂ ਵਾਲੇ ਗਨਮੈਨ। ਗੁਰੂ ਸਾਹਿਬ ਦੀ ਤਾਂ ਆਪਣੀ ਫੌਜ ਸੀ, ਆਪਣੇ ਸਿੰਘ ਨਾਲ ਹੁੰਦੇ ਤੇ ਆਪਣੀ ਫੌਜ ਸੇਮੇ ਜਾਮੇ 'ਚ ਤਿਆਰ ਹੋਈ ਹੈ, ਘੋੜਸਵਾਰ ਆਪਣੇ। ਉਸ ਨੂੰ ਭੁੱਲ ਕੇ ਅੱਜ ਕਿਸ ਪਾਸੇ ਨੂੰ ਤੁਰ ਪਏ। ਅੱਜ ਅਸੀਂ ਆਪਣਾ ਰਾਜ ਛੱਡ ਕੇ ਦੂਸਰਿਆਂ ਦੇ ਗੁਲਾਮ ਹੋ ਚੁੱਕੇ ਹਾਂ। ਸਾਡੀ ਸੋਚ ਹੈ ਜਿਹੜੀ, ਸਾਡੀ ਸੋਚ ਨੂੰ ਖਤਮ ਕਰਨ ਦੇ ਲਈ ਆ ਸਾਡੇ 'ਚ ਜਿਹੜਾ ਪੱਛਮੀ ਸੱਭਿਆਚਾਰ ਛਿੜਕਿਆ ਜਾ ਰਿਹਾ, ਪਰੋਸਿਆ ਜਾ ਰਿਹਾ, ਇਹ ਸਾਰਾ ਸਾਡੇ 'ਚ ਇਸੇ ਕਰਕੇ ਪਰੋਸਿਆ ਜਾ ਰਿਹਾ ਵੀ ਇਹ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਨਾ ਬਣ ਸਕਣ, ਇਹ ਬਾਬਾ ਦੀਪ ਸਿੰਘ ਵਰਗੇ ਨਾ ਬਣ ਸਕਣ। ਸਰੀਰਕ ਰੂਪ ਦੇ ਵਿੱਚ ਵੀ ਇਹ ਖਤਮ ਹੋ ਜਾਣ ਤੇ ਦਿਮਾਗੀ ਪੱਧਰ ਤੇ ਵੀ ਇਹ ਖਤਮ ਹੋ ਜਾਣ। ਜ਼ਮੀਰ ਤਾਂ ਇਹਨਾਂ ਦੀ ਮਾਰ ਹੀ ਦੇਣੀ ਹੈ।